ਅੱਜ ਦੀ ਵੀਡੀਓ 'ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ ਪੁਰਾਣੀ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਸੀ ਵੀ ਜਦੋਂ ਮੇਰੇ ਪਹਿਲੇ ਦਿਨ ਦੀ ਇਨਕਮ ਸ਼ੋ ਹੋਣੀ ਮੈਨੂੰ ਗੂਗਲ ਦੇ ਆਪਣੇ ਬਾਈਟਿ ਸਟੂਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਵੀ ਕਿੰਨੇ ਡਾਲਰ ਆ ਗਏ ਭਾ ਮਾਈਕ ਡਾਲਰ ਜਿੱਦਾਂ ਵੀ ਹੈ ਮੈਂ ਕਿਹਾ ਸ਼ੇਅਰ ਕਰਾਂਗਾ ਸੋ ਦੋਸਤੋ ਅੱਜ ਮੈਂ ਤੁਹਾਡੇ ਨਾਲ ਉਹੀ ਗੱਲ ਸ਼ੇਅਰ ਕਰਨੀ ਵੀ ਜਦੋਂ 25 ਤਰੀਕ ਨੂੰ ਮੇਰਾ ਚੈਨਲ ਮੋਨਟਾਈਜ਼ ਹੋ ਗਿਆ 26 ਨੂੰ ਮੈਨੂੰ ਸ਼ੋ ਨਹੀਂ ਹੋਈ ਤੇ ਅੱਜ 27 ਤਰੀਕ ਹੈ ਅੱਜ ਮੈਨੂੰ ਸ਼ੋ ਹੋਈ ਤੇ ਅੱਜ ਕਿੰਨੀ ਸ਼ੋ ਹੋਈ ਐਕਚੁਅਲ ਦੇ ਵਿੱਚ ਮੈਂ ਹੌਲੀ ਥੋੜਾ ਤਾਂ ਬੋਲ ਰਿਹਾ ਉੱਚੀ ਮੋਟੀਵੇਟ ਕਰਦੇ ਵੀ ਨਹੀਂ ਬਾਈ ਐਡਾ ਕੁਝ ਨਹੀਂ ਹੁੰਦਾ ਪੈਸੇ ਨਹੀਂ ਆਉਂਦੇ ਇਹ ਬੋ ਸੋ ਤੁਹਾਡੇ ਸਾਹਮਣੇ ਇੱਕ ਬੜੀ ਐਗਜ਼ੈਂਪਲ ਹੈ ਮੈਂ ਵੀ ਮੈਂ ਨਹੀਂ ਕਹਿੰਦਾ ਬਹੁਤ ਬੜੀ ਮੇਰੇ ਤੋਂ ਬੜੇ ਵੀ ਸੀਗੇ ਜਿਨ੍ਹਾਂ ਤੋਂ ਮੈਂ ਇਨਸਪਾਇਰ ਹੋਇਆ ਸੋ ਦੋਸਤੋ ਮੈਂ ਤੁਹਾਡੀ ਇਨਕ ਮਦਦ ਕਰ ਸਕਦਾ ਤੁਹਾਨੂੰ ਟ੍ਰਿਕਸ ਦੇ ਸਕਦਾ ਕਿਦਾਂ ਕਿਦਾਂ ਤੁਸੀਂ ਆਪਣਾ ਚੈਨਲ ਗਰੋ ਕਰਨਾ ਸੋ ਕਰਦੇ ਆ ਵੀ ਐਕਚੁਅਲ ਦੇ ਵਿੱਚ ਤੁਹਾਨੂੰ ਸਕਰੀਨ ਵੀ ਸ਼ੋ ਹੋਏਣੀ ਵੀ ਕਿੰਨੇ ਡਾਲਰ ਸ਼ੋ ਹੋਏ ਮੈਨੂੰ ਪਹਿਲੇ ਦਿਨ ਮੈਨੂੰ ਹੋਏ 6.19 ਸੋ ਇਹ ਰਕਮ ਹੋਈ ਐਕਚੁਅਲੀ ਦੇਖਿਆ ਜਾਵੇ ਬੜੀ ਛੋਟੀ ਰਕਮ ਚਲਦੀ 83 ਰੁਪਏ ਡਾਲਰ ਦਾ ਪ੍ਰਾਈਸ ਚੱਲਦਾ ਪਿਆ ਤੇ 83 ਨੇ ਜਿਹੜੇ ਮਲਟੀਪਲਾਈ ਕਰ ਲਈਏ ਤਾਂ 513 ਆਉਂਦੇ। ਸੋ ਦੋਸਤੋ ਇਹ ਨੰਬਰ ਕੁਛ ਮਾੜਾ ਨਹੀਂ ਹੈ ਮੇਰੇ ਹਿਸਾਬ ਨਾਲ। ਪਹਿਲੀ ਵਾਰ ਥੋੜਾ ਪਹਿਲਾਂ ਪਹਿਲਾਂ ਥੋੜੇ ਘੱਟ ਪੈਸੇ ਆਉਂਦੇ ਕਾਰਨ ਇਹ ਹੁੰਦਾ ਵੀ ਸਾਡੀ ਵੀਡੀਓਜ਼ ਜ਼ਿਆਦਾ ਚੱਲਦੀ ਵੀ ਨਹੀਂ ਹੁੰਦੀਆਂ। ਅਪਲੋਡ ਯਾਨੀ ਕਿ ਵੀਡੀਓ ਵੀ ਥੋੜੀਆਂ ਘੱਟ ਹੁੰਦੀਆਂ। ਆਡੀਅנס ਥੋੜੀ ਘਟਾਂ ਦੀ ਹੌਲੀ-ਹੌਲੀ ਇੰਗੇਜ ਹੋਣ ਲੱਗਦੀ ਆ ਆਡੀਅנס। ਫਿਰ ਸਾਡੇ ਡਾਲਰ ਯਾਨੀ ਕਿ ਵੱਧਦੇ ਜਾਂਦੇ ਕੰਮ ਦੇ। ਇਹ ਏ ਸੀਗਾ ਫੰਡਾ ਜੇ ਮੰਨ ਲਓ ਵੀ ਪਹਿਲੇ ਦਿਨ ਹੈ ਤਕਰੀਬਨ ਮੰਨ ਲਓ 500 ਦੇ ਨੇੜੇ ਜਿਹੜੇ ਸਾਨੂੰ ਪੈਸੇ ਆ ਰਹੇ ਅਸੀਂ ਤਕਰੀਬਨ ਕੰਮ ਕਿੰਨਾ ਕਹਿੰਦਾ ਘੰਟੇ ਕਰਦੇ 3 4 5 ਮੰਨ ਲਓ 5 ਘੰਟੇ ਜਿਆਦਾ ਜਿਆਦਾ ਕੰਮ ਕਰਦੇ ਜਦੋਂ ਸਾਡਾ ਚੈਨਲ ਮੋਨਟਾਈਜ਼ ਹੁੰਦਾ ਸਾਨੂੰ ਜਿਆਦਾ ਟਾਈਮ ਦੇਣਾ ਪੈਂਦਾ ਕੱਲੀ ਕੱਲੀ ਚੀਜ਼ ਸਮਝਣੀ ਪੈਂਦੀ ਆਡੀਅנס ਦਾ ਵੀ ਖਿਆਲ ਰੱਖਣਾ ਹੁੰਦਾ ਹਰ ਇੱਕ ਚੀਜ਼ ਦਾ ਖਿਆਲ ਰੱਖਣਾ ਪੈਂਦਾ ਫਿਰ ਅਸੀਂ ਕੀ ਕਰਦੇ ਵੀ ਟਾਈਮ ਮੰਨ ਲਓ ਵੀ ਜਿਆਦਾ ਦਿੰਦੇ ਫਿਰ ਉਹਦੇ ਨਾਲ ਵੀ ਕੀ ਦਿੱਕਤ ਹੈ ਵੀ ਅਸੀਂ ਆਪਣੇ ਘਰਾਂ ਦਾ ਹੈਗੇ ਆਪਣੇ ਆਰਾਮ ਨਾਲ ਕੰਮ ਕਰਦੇ ਇਹਦੇ ਵਿੱਚ ਕੋਈ ਖੇਚਲ ਖੁਵਾਰੀ ਤਾਂ ਨਹੀਂ ਹੈ ਕਾਫੀ ਵੀ ਚਲ ਜਾ ਵੀਰ ਮੈਂ ਤੁਹਾਡੇ ਸਭ ਦੇ ਮੈਸੇਜ ਪੜਦਾ ਤੁਸੀਂ ਜੀ ਸਤ ਕੇ ਮੈਸੇਜ ਕਰੋ ਮੈਂ ਟਰਾਈ ਕਰਦਾ ਵੀ ਤੁਹਾਡੇ ਹਰੇਕ ਦੀ ਗੱਲ ਸੁਣਾ ਕਈ ਵਾਰ ਟਾਈਮ ਥੋੜਾ ਘੱਟ ਹੁੰਦਾ ਤੁਸੀਂ ਵੀ ਕਮੈਂਟ ਕਰਿਓ ਮੈਂ ਟ੍ਰਿਕਸ ਤੁਹਾਡਾ ਟਰਾਈ ਕਰੂੰਗਾ ਵੀ ਸਭ ਦਾ ਟੋਪਿਕ ਕਵਰ ਹੋ ਜੇ ਵੀ ਕਿਹਦਾ ਕਿਹਦਾ ਤੁਸੀਂ ਚੈਨਲ ਨੂੰ ਬੂਸਟ ਕਰ ਸਕਦੇ ਕਿਸ ਤਰ੍ਹਾਂ ਨਹੀਂ ਸੋ ਦੋਸਤੋ ਇਹ ਤਾਂ ਇਹ ਤਾਂ ਸੀਗਾ ਵੀ ਇੱਕ ਨੋਰਮਲ ਫੰਡ ਆ ਵੀ ਪਹਿਲੇ ਦਿਨ ਪੈਸੇ ਕਿਨੇ ਆਏ ਜਦੋਂ ਸਾਡੇ ਡਾਲਰ 10 ਹੋ ਗਏ ਜਦੋਂ 10 ਡਾਲਰ ਹੋ ਗਏ ਜੇ ਨਹੀਂ ਆ ਤੁਹਾਨੂੰ ਪਤਾ ਤਾਂ ਮੈਂ ਦੱਸ ਦਿੰਦਾ ਵੀ ਐਡਸਨ ਤਾਂ ਪੀਨ ਆ ਜਾਣਾ ਮੇਰੇ ਘਰਾਂ 10 ڈالر ਤੇ ਯਾਨੀ ਕਿ ਅੱਜ ਜੇ ਮੰਨ ਲਓ ਅੱਜ 4 ڈالر ਵੀ ਬਣ ਗਏ ਅੱਜ ਦੀ ਵੀਡੀਓ ਤੇ ਬਾਅਦ ਦੈਨ ਫਿਰ ਐਡਸੈਂਸ ਦਾ ਉਹਨਾਂ ਨੇ ਉੱਥੇ ਤੋਂ ਰਿਲੀਜ਼ ਕਰ ਦੇਣਾ ਪੈਣਾ ਉਹ ਡਾਕ ਥਰੂ ਪੋਸਟ ਆਫਿਸ ਥਰੂ ਮੇਰੇ ਘਰ ਆ ਜਾਣਾ ਉਸ ਤੋਂ ਬਾਅਦ ਮੈਂ ਪੈਨ ਐਂਟਰ ਕਰਨਾ ਮੈਂ ਬੈਂਕ ਅਕਾਊਂਟ ਐਡ ਕਰ ਸਕਦਾ ਆਪਣੇ ਚੈਨਲ ਦੇ ਐਡਸੈਂਸ ਦੇ ਵਿੱਚ ਜੋ ਹੈ Google AdSense ਹੈ ਉਹਦੇ ਵਿੱਚ ਆਪਣਾ ਐਡ ਕਰ ਸਕਦਾ ਬੈਂਕ ਅਕਾਊਂਟ ਉਸ ਤੋਂ ਬਾਅਦ ਕੀ ਆਣਾ ਜਦੋਂ ਸਾਡੇ 100 ڈالر ਹੋ ਗਏ ਜਦੋਂ 100 ڈالر ਹੋ ਗਏ ਦੈਨ ਕੱਟੂ ਕੱਟ ਕੱਟਕੱਟ 100 ਡਾਲਰ ਤੇ ਪਹਿਲਾਂ ਉਹ ਰਿਲੀਜ਼ ਨਹੀਂ ਕਰਦੇ ਸੈਲਰੀ ਨੂੰ ਸੈਲਰੀ ਵੀ ਰਿਲੀਜ਼ ਹੋਉ ਤੋਂ ਕਰਨੀ ਜਾਂ 21 22 ਜਾਂ 23 ਤਰੀਕ ਇਹਨਾਂ ਤਿੰਨਾਂ ਚੋਂ ਇੱਕ ਤਰੀਕ ਹੈ ਮੈਨੂੰ ਐਗਜੈਕਟ ਜਾਦ ਨਹੀਂ ਮੈਂ ਵੀ ਤੁਹਾਨੂੰ ਕਲੀਅਰ ਕਰ ਦੂੰਗਾ ਗੱਲ ਉਸ ਤਰੀਕੇ ਨਾਲ ਸਾਡਾ ਜੋ ਚੈਨਲ ਦੀ ਜਿੰਨੀ ਵੀ ਇਨਕਮ ਹੁੰਦੀ ਉਹ ਰਿਲੀਜ਼ ਕਰ ਦਿੰਦਾ ਐਡਸੈਂਸ ਉਹ ਸਾਡੇ ਸਿੱਧੇ ਅਕਾਊਂਟ ਦੇ ਵਿੱਚ ਆ ਜਾਂਦੀ ਹੈ ਇਹ ਬੇਸਿਕ ਬੇਸਿਕ ਫੰਡਾ ਸੀਗਾ ਸੋ ਦੋਸਤੋ ਜਦੋਂ ਮੇਰੀ ਪਹਿਲੀ ਇਨਕਮ ਆ ਗਈ ਮੈਂ ਪਹਿਲਾਂ ਗੱਲ ਕੀਤੀ ਇੱਕ ਦਿਨ ਦੀ ਹੁਣ ਜਦੋਂ ਪਹਿਲੇ ਮੰਥ ਦੀ ਇਨਕਮ ਆਂਦੀ ਹੈ ਕਿ ਨਹੀਂ 100 ਡਾਲਰ ਪੂਰੇ ਹੁੰਦੇ ਕਿ ਨਹੀਂ ਇਹ ਵੀ ਪਤਾ ਨਹੀਂ ਜੇ ਮੰਨ ਲਓ ਹੋ ਗਈ ਇਨਕਮ ਆਈ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ ਵੀ ਕਿੰਨੀ ਆਈ ਕਿੰਨੀ ਨਹੀਂ ਜੇ ਤੁਹਾਨੂੰ ਮੇਰੀ ਕਿਸੇ ਤਰ੍ਹਾਂ ਦੀ ਹੈਲਪ ਦੀ ਜ਼ਰੂਰਤ ਹੈ ਮੈਨੂੰ ਬਹੁਤ ਖੁਸ਼ੀ ਹੋਣੀ ਵੀ ਜੇ ਮੈਂ ਕਿਸੇ ਵੀਰ ਭਰਾ ਦੇ ਕੰਮ ਆਵਾਂ ਭੈਣ ਦੇ ਸੋ ਕਰਿਓ ਤੁਸੀਂ ਮੈਸੇਜ ਮੈਸੇਜ ਤੇ ਕਰਨਾ ਹੀ ਕਰਨਾ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੋ ਮਿਲਦੇ ਆਂ ਨੈਕਸਟ ਟੌਪਿਕ ਤੇ ਨੈਕਸਟ ਡੇ ਥ